ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਜੀ ਅੱਜ ਦਾ vlog. ਤੇ ਮੈਂ ਉੱਠ ਗਈ ਸੀਗੀ ਸਵੇਰੇ ਤੇ ਮੰਮਾ ਨੇ ਮੈਨੂੰ ਬਣਾ ਕੇ ਦਿੱਤੇ ਸੀ ਬ੍ਰੈਡ ਵਾਲੇ ਟੋਸਟ ਚਾਹ ਦੇ ਨਾਲ। ਛੁੱਟੀਆਂ 'ਚ ਤਾਂ ਆਈਂ ਹੁੰਦਾ ਵੀ ਰਾਤ ਨੂੰ ਲੇਟ ਸੋ ਜਾਓ, ਲੇਟ ਉੱਠ ਲਓ, ਪਰ ਨਹੀਂ, ਮੈਂ ਟਾਈਮ ਵੇਸਟ ਨਹੀਂ ਕਰਦੀ ਤੇ ਮੈਂ ਰਾਤ ਨੂੰ ਹੈ ਨਾ vlog ਵੀ ਅਪਲੋਡ ਕਰਦੀ ਹੁੰਦੀ ਹਾਂ। ਜੇ ਤੁਸੀਂ ਸਾਡਾ ਪਿਛਲਾ vlog ਜਿਹੜਾ ਨਹੀਂ ਦੇਖਿਆ ਤਾਂ ਪਲੀਜ਼ ਜਾ ਕੇ ਉਹਨੂੰ ਦੇਖੋ। ਤੇ ਜੇ vlog ਵਧੀਆ ਲੱਗਦਾ ਹੁੰਦਾ ਤਾਂ ਆਪਣੇ ਫਰੈਂਡਸ, ਫੈਮਿਲੀ ਮੈਂਬਰਸ ਨੂੰ ਵੀ ਸ਼ੇਅਰ ਕਰਿਆ ਕਰੋ। ਮੰਮੀ ਪਾਪਾ ਨੇ ਵੀ ਬਸ ਹੁਣੀ ਜਿਹੜਾ ਹੈ ਨਾਸ਼ਤਾ ਪਾਣੀ ਕੀਤਾ ਸੀ ਤੇ ਪਾਪਾ ਵੀ ਆਏ ਸੀਗੇ ਬਸ ਡਿਊਟੀ ਤੋਂ। ਪਾਪਾ ਦੀ ਰਾਤ ਦੀ ਡਿਊਟੀ ਹੁੰਦੀ ਹੈ। ਪਾਪਾ ਆ ਤਾਂ ਸਵੇਰੇ ਹੀ ਗਏ ਸੀ, ਮੈਂ ਹੁਣ ਦੇਖਿਆ ਕਿਉਂਕਿ ਮੈਂ ਲੇਟ ਹੀ ਉੱਠੀ ਹਾਂ। ਤੇ ਸਿੱਧੂ ਸਾਹਿਬ ਹਲੇ ਤੱਕ ਦੇਖੋ ਸੁੱਤਾ ਪਿਆ, ਹਲੇ ਵੀ ਨਹੀਂ ਉੱਠਿਆ। ਇਹ ਮੇਰੇ ਤੋਂ ਵੀ ਲੇਟ ਉੱਠਦਾ ਹੁੰਦਾ ਗਾ। ਤੇ ਸਿੱਧੂ ਉੱਠਣ ਤੋਂ ਬਾਅਦ, ਨਾਸ਼ਤਾ ਪਾਣੀ ਕਰਨ ਤੋਂ ਬਾਅਦ ਸਿੱਧੂ ਨੂੰ ਮੰਮਾ ਜਿਹੜਾ ਹੈਗਾ ਪੜ੍ਹਾਉਣ ਲੱਗ ਗਏ ਸੀ ਤੇ ਇੱਥੇ ਲੱਗ ਹੀ ਪੜ੍ਹੀ ਵੀ ਜਾਂਦੇ ਸੀ ਤੇ ਮਸਤੀ ਵੀ ਕਰ ਰਹੇ ਸੀ। ਤੇ ਇੱਥੇ ਸਿੱਧੂ ਹੈ ਨਾ ਦੋ ਅਕਸ਼ਰ ਵਾਲੇ ਸ਼ਬਦ ਪੜ੍ਹ ਰਹੇ ਸੀ ਹਿੰਦੀ 'ਚ ਤੇ ਪਤਾ ਨਹੀਂ ਕਦੇ ਕੁਛ ਬੋਲ ਰਿਹਾ ਸੀ, ਕਦੇ ਫਨੀ ਵੀ, ਕਦੇ ਊਂ ਵੈਸੇ ਇਹਨੇ ਸਹੀ ਸੁਣਾਏ ਸੀਗੇ, ਬਾਕੀ ਵਿੱਚੋਂ ਵੈਸੇ ਹੀ ਉਹਦਾ ਫਨੀ ਬੋਲਣ ਦਾ ਜੀਅ ਕਰਦਾ ਸੀ ਨਾ ਉਹ ਤੇ ਹੱਸਦੇ ਸੀਗੇ ਮੰਮਾ ਤੇ ਮੈਂ। ਪਰ ਜਦੋਂ ਸਿੱਧੂ ਕਹਿਣਾ ਮੰਨਦਾ ਨਾ, ਫਿਰ ਇਹ ਪੂਰਾ ਹੀ ਕਹਿਣਾ ਮੰਨਦਾ। ਅਸੀਂ ਇਹਨੂੰ ਕਿਹਾ ਸੀ ਵੀ ਸਿੱਧੂ ਪੜ੍ਹਾਈ ਕਰ, ਫਿਰ ਹੈ ਨਾ ਤੂੰ ਖੇਲ ਲਈ, ਫੋਨ ਵਗੈਰਾ ਦੇਖ ਲਈ। ਕਹਿੰਦਾ ਠੀਕ ਹੈ, ਮੈਂ ਪੜ੍ਹ ਦਾਂਗਾ। ਤੇ ਇੱਧਰ ਹੀ ਨਾਲ ਹੀ ਰਸੋਈ 'ਚ ਦਾਦੀ ਹੈ ਨਾ ਕਰ ਰਹੇ ਸੀਗੇ Filter ਦੀ ਸਾਫ਼ ਸਫਾਈ। ਆ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਦਾਦੀ ਨੇ ਉੱਪਰੋਂ Filter ਜਿਹੜਾ ਹੈਗਾ ਨੀਚੇ ਲਾਹ ਲਿਆ ਗਾ ਤੇ ਅੱਜ ਕਰਨਗੇ Filter ਦੀ ਸਾਫ਼ ਸਫਾਈ ਤੇ ਅੱਜ ਪੀਵਾਂਗੇ ਪੂਰਾ ਸ਼ੁੱਧ ਪਾਣੀ। ਤੇ Filter ਦੀ ਸਫਾਈ ਕਰਨੀ ਵੀ ਜ਼ਰੂਰੀ ਹੈ ਕਿਉਂਕਿ ਇਹਦੇ ਵਿੱਚ ਵੀ ਕੀਟਾਣੂ ਵਗੈਰਾ ਹੁੰਦੇ ਨੇ, ਜਿਵੇਂ ਆਹ ਹਰੀ ਹਰੀ ਜਿਹੀ ਹਰਿਆਲੀ ਜਿਹੀ ਜੰਮ ਜਾਂਦੀ ਹੈ ਇਹਦੇ ਅੰਦਰ, ਮਿੱਟੀ ਘੱਟਾ ਹੈ ਨਾ, ਆਹੀਂ ਆਪਾਂ ਪਾਣੀ ਪੀਂਦੇ ਰਹਿੰਦੇ ਹਾਂ। ਕਈ ਤਾਂ ਜਿਹੜਾ ਹੈਗਾ Filter ਨੂੰ ਸਾਫ਼ ਹੀ ਨਹੀਂ ਕਰਦੇ, ਕਹਿੰਦੇ ਇਹ ਖੁੱਲ੍ਹਦਾ ਨਹੀਂ ਸਾਡੇ ਤੋਂ, ਐਂ ਨਹੀਂ ਹੁੰਦਾ। ਤੇ Filter ਖੁੱਲ੍ਹਦਾ ਹੁੰਦਾ ਤੇ ਸਾਫ਼ ਵੀ ਹੋ ਜਾਂਦਾ ਜੇ ਆਪਾਂ ਕਰਨਾ ਚਾਹੀਏ ਤਾਂ। ਤੇ ਆਹ ਦੇਖੋ, ਇੱਥੇ ਦਾਦੀ ਬਸ ਪਹਿਲਾਂ ਤਾਂ ਬਾਹਰੋਂ ਸਾਫ਼ ਕਰ ਰਹੇ ਸੀ Filter ਨੂੰ ਤੇ ਉਸ ਤੋਂ ਬਾਅਦ 'ਚੋਂ ਅੰਦਰ ਕਰਨਗੇ। ਆਹ ਦੇਖੋ, ਇੱਥੇ ਮੈਨੂੰ ਦਿਖਾ ਰਹੇ ਸੀ ਵੀ ਟੂਟੀ ਕਿੰਨੀ ਗੰਦੀ ਹੋਈ ਪਈ ਹੈਗੀ, ਆਪਾਂ ਐਂ ਪਾਣੀ ਪੀ ਜਾਂਦੇ। ਤੇ Filter ਨੂੰ ਮਤਲਬ ਮਹੀਨੇ, ਮੈਨੂੰ ਲੱਗਦਾ 3-4 ਮਹੀਨੇ ਬਾਅਦ ਤਾਂ ਆਪਾਂ ਨੂੰ Filter ਨੂੰ ਸਾਫ਼ ਕਰ ਲੈਣਾ ਚਾਹੀਦਾ ਹੈਗਾ। ਤੇ ਇੱਥੇ ਬਸ ਦਾਦੀ ਚੰਗੀ ਤਰ੍ਹਾਂ Filter ਨੂੰ ਸਾਫ਼ ਕਰ ਰਹੇ ਸੀਗੇ। ਆਹ ਜਿਹੜਾ ਹੈਗਾ ਭਾਂਡੇ ਮਾਂਜਣ ਵਾਲਾ ਆਹ ਲੈ ਲਿਆ ਸੀ ਦਾਦੀ ਨੇ ਸਕਰੱਬ ਜਿਹਾ ਤੇ ਇੰਨਾ ਕਰ ਰਹੇ ਸੀ। ਜਿਵੇਂ ਆਹ ਦੇਖੋ, ਇੱਥੇ ਨਿਸ਼ਾਨ ਜਿਹੇ ਦਿਖ ਰਹੇ ਨੇਗੇ ਬਾਹਰੋਂ ਵੀ ਹੈ ਨਾ, ਵੀ ਇਹ ਕੀ ਹਰਾ ਹਰਾ ਜਿਹਾ ਲੱਗਿਆ ਹੋਇਆ। ਤੇ ਐਂ ਮਤਲਬ ਪਾਣੀ ਤਾਂ ਸਹੀ ਆਉਂਦਾ ਆਪਾਂ ਨੂੰ, ਪਰ ਉਹਦੇ ਅੰਦਰ ਕੀ ਉਹ ਜਿਹੜਾ ਹੈਗਾ ਆਪਾਂ ਨੂੰ ਪਤਾ ਨਹੀਂ ਲੱਗਦਾ। ਤੇ ਆਹ ਦੇਖਿਓ, ਹੁਣ ਮੈਂ ਖੋਲ੍ਹ ਕੇ ਦਾਦੀ ਇੱਥੇ ਸਾਰਾ ਦਿਖਾਣਗੇ ਵੀ ਇਹਦੇ ਵਿੱਚ ਕੀ ਜੰਮਿਆ ਹੋਇਆ ਸੀ। ਤੇ ਉਹ ਹੈਗੇ ਇਹਦੇ ਵਿੱਚ, ਮੈਂ ਦਾਦੀ ਨੂੰ ਪੁੱਛ ਰਹੀ ਸੀ ਵੀ ਆਹ ਕੀ ਚੀਜ਼ ਹੈ। ਦਾਦੀ ਕਹਿੰਦੇ ਇਹ ਵੀ ਇੱਕ ਬੋਟਲ ਹੁੰਦੀ ਹੈ, ਇਹਦੇ ਵਿੱਚੋਂ ਵੀ ਪਾਣੀ ਸਾਰਾ ਸਾਫ਼ ਹੋ ਕੇ ਆਉਂਦਾ। ਵੀ ਕਹਿੰਦੇ ਜਦੋਂ ਪਾਣੀ ਦਾ ਟੇਸਟ ਬਦਲ ਜਾਂਦਾ ਤਾਂ ਉਹਨੂੰ ਵੀ ਕੱਢ ਕੇ ਮਤਲਬ ਸਾਫ਼ ਕਰਨਾ ਹੁੰਦਾ ਹੈਗਾ, ਪਰ ਉਹ ਤਾਂ ਸਾਡੀ ਹੁਣ ਸਾਫ਼ ਹੀ ਸੀਗੀ। ਜੇ ਤੁਹਾਡੇ ਵੀ ਘਰੇ Filter ਹੈਗਾ ਤਾਂ ਤੁਸੀਂ ਵੀ ਉਹਨੂੰ 3-4 ਮਹੀਨੇ ਬਾਅਦ ਜਿਹੜਾ ਹੈਗਾ ਚੰਗੀ ਤਰ੍ਹਾਂ ਸਾਫ਼ ਕਰਿਆ ਕਰੋ। ਐਂ ਉਹਦਾ ਖੋਲ੍ਹ ਕੇ, ਖੁੱਲ੍ਹ ਜਾਂਦਾ ਹੁੰਦਾ Filter, ਉਹਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਜਿਵੇਂ ਅਸੀਂ ਸਾਫ਼ ਕਰ ਰਹੇ ਹੈਗੇ, ਐਵੇਂ ਸਾਫ਼ ਕਰ ਲਿਆ ਕਰੋ। ਆਹ ਦੇਖੋ, ਇੱਥੋਂ ਸਾਰਾ ਜਿਹੜਾ ਪਾਣੀ ਨਾ ਉਹ ਛੱਡ ਦਿੱਤਾ ਸੀਗਾ ਟੂਟੀ 'ਚੋਂ ਤੇ ਸਾਰਾ ਪਾਣੀ ਬਾਹਰ ਨਿਕਲ ਗਿਆ ਸੀ। ਉਸ ਤੋਂ ਬਾਅਦ ਦਾਦੀ ਨੇ ਇਹਦੇ ਅੰਦਰ ਸਫਾਈ ਕੀਤੀ ਸੀਗੀ ਚੰਗੀ ਤਰ੍ਹਾਂ। ਤੇ ਮੈਂ ਤੁਹਾਨੂੰ ਦਿਖਾਊਂ, ਆਹ ਦੇਖੋ, ਇੱਥੇ ਇੰਨੀ ਜ਼ਿਆਦਾ ਗੰਦਗੀ ਜਿਹੜੀ ਹੈਗੀ ਇਹਦੇ ਅੰਦਰ ਹੋਈ ਹੋਈ ਸੀ। ਆਹ ਸਾਰਾ ਇਹਦੇ ਅੰਦਰੋਂ ਜਿਹੜਾ ਦਾਦੀ ਨੇ ਸਾਫ਼ ਕਰਕੇ ਆਹ ਕੱਢਿਆ, ਕਾਲਾ ਕਾਲਾ ਜਿਹਾ ਪਤਾ ਨਹੀਂ ਕੀ ਸੀ ਲੱਗਿਆ ਹੋਇਆ। ਤੇ ਆਹ ਦੇਖੋ, ਇੱਥੇ Filter ਦਾ ਜਿਹੜਾ ਹੈਗਾ ਪੂਰਾ ਚੰਗੀ ਤਰ੍ਹਾਂ ਸਾਫ਼ ਹੋ ਚੁੱਕਿਆ। ਬਸ ਹੁਣ ਇਹਦੇ ਵਿੱਚ ਇੱਕ ਵਾਰੀ ਪਾਣੀ ਭਰ ਕੇ, ਜਿਵੇਂ ਪਹਿਲਾਂ ਹੁਣ ਇਹਦੇ ਉੱਪਰੋਂ ਪਾਣੀ ਪਾ ਕੇ ਆਪਾਂ ਹੈ ਨਾ ਸਾਫ਼ ਕਰ ਲਾਂਗੇ ਤੇ ਇਹਦੇ ਅੰਦਰ ਪਾਣੀ ਭਰ ਕੇ ਜਿਹੜਾ ਹੈਗਾ ਫਿਰ ਹੈ ਨਾ ਇੱਕ ਵਾਰੀ ਜਿਹੜੇ ਟੂਟੀ ਖੋਲ੍ਹ ਦੇਣੀ, ਸਾਰੇ ਪਾਣੀ ਨਿਕਲ ਚੁੱਕਿਆ ਇੱਕ ਵਾਰੀ, ਤੇ ਉਸ ਤੋਂ ਬਾਅਦ ਆਪਾਂ ਜਿਹੜਾ ਪਾਣੀ ਹੋਊਗਾ ਉਹ ਇਹਦੇ ਵਿੱਚ ਪੀ ਸਕਦੇ ਆਂਗੇ। ਤੇ Filter ਜਿਹੜਾ ਹੈਗਾ ਉਹ ਚੰਗੀ ਤਰ੍ਹਾਂ ਸਾਫ਼ ਹੋ ਚੁੱਕਿਆ ਸੀ। ਦਾਦੀ ਨੇ ਉੱਪਰ ਦਾ ਢੱਕਣ ਜਿਹੜਾ ਹੈਗਾ ਲਗਾ ਕੇ ਇਹਨੂੰ ਰੱਖ ਦਿੱਤਾ, Filter ਨੂੰ ਚਮਕਾ ਕੇ। ਤੇ ਦੇਖੋ ਕਿੰਨਾ ਵਧੀਆ ਨਾਲੇ ਸਾਫ਼ ਸੁਥਰਾ ਲੱਗਦਾ ਤੇ ਪਾਣੀ ਵੀ ਵਧੀਆ ਆਊਗਾ। ਤੇ ਬਾਅਦ 'ਚ ਦਾਦੀ ਨੇ ਪਾਪਾ ਨੂੰ ਬੁਲਾਇਆ ਸੀ ਵੀ ਆਹ ਸੈਲਫ ਵੀ ਚਲੋ ਸਾਫ਼ ਕਰ ਦਿੰਦੇ ਹਾਂ ਆਪਾਂ, ਜਦੋਂ Filter ਸਾਫ਼ ਕੀਤਾ ਤਾਂ ਜਿਹਤੇ ਰੱਖਣਾ ਉਹ ਵੀ ਸਾਫ਼ ਕਰ ਦਈਏ। ਤੇ ਇੱਥੇ ਬਸ ਪਾਪਾ ਆਹ ਸੈਲਫ ਨੂੰ ਸਾਫ਼ ਕਰ ਰਹੇ ਸੀਗੇ ਚੰਗੀ ਤਰ੍ਹਾਂ ਤੇ Filter ਚੰਗੀ ਤਰ੍ਹਾਂ ਸਾਫ਼ ਹੋ ਚੁੱਕਿਆ, Filter ਮਿਸ਼ਨ ਕੰਪਲੀਟ। ਤੇ ਨਾਲ ਹੀ ਇੱਥੇ ਮੰਮਾ ਕਰ ਰਹੇ ਸੀਗੇ ਦੁਪਹਿਰ ਦੀ ਤਿਆਰੀ, ਬਣਾ ਰਹੇ ਸੀਗੇ ਨਮਕ ਵਾਲੇ ਚੌਲ। ਤੇ ਆ ਦੇਖੋ, ਇਹ 'ਚ ਪਾਇਆ ਹੋਇਆ ਤੇਲ ਵਗੈਰਾ। ਤੇ ਇੱਥੇ ਮੰਮਾ ਇਹ 'ਚ ਜੀਰਾ ਪਾ ਰਹੇ ਸੀਗੇ। ਤੇ ਬਾਹਰ ਅੱਜ ਧੁੱਪ ਵੀ ਜਿਹੜੀ ਹੈਗੀ ਆ ਬਹੁਤ ਵਧੀਆ ਨਿਕਲੀ ਹੋਈ ਹੈ, ਰੋਜ਼ ਹੀ ਵਧੀਆ ਨਿਕਲੀ ਹੁੰਦੀ ਹੈ, ਮੈਂ ਰੋਜ਼ ਹੀ ਐਂ ਕਹਿੰਦੀ ਹਾਂ vlog 'ਚ। ਤੇ ਇੱਥੇ ਮੰਮਾ ਇਹ 'ਚ ਵੀ ਜੀਰਾ ਪਾ ਰਹੇ ਸੀਗੇ ਕਿਉਂਕਿ ਜੀਰੇ ਵਾਲੇ ਹੁੰਦੇ ਆ ਨਾ ਇਹ ਚੌਲ। ਤੇ ਮੈਂ ਮੰਮਾ ਦੇ ਮੂਹਰੇ ਹੱਥ ਕਰਤਾ, ਮੈਂ ਕਿਹਾ ਮੰਮਾ ਮੈਨੂੰ ਵੀ ਦਿਓ ਜੀਰਾ, ਕਿ ਮੈਂ ਤਾਂ ਜੀਰਾ ਖਾਂਦੀ ਰਹਿੰਦੀ ਹਾਂ, ਮੰਮਾ ਵੀ ਖਾਂਦੇ ਹੁੰਦੇ ਆ ਤੇ ਮੈਨੂੰ ਵਧੀਆ ਲੱਗਦਾ ਟੇਸਟ 'ਚ। ਜੀਰੇ 'ਚ ਇੱਕ ਬੰਟੇ ਵਾਲਾ ਜੀਰਾ ਵੀ ਹੁੰਦਾ, ਮੈਨੂੰ ਤਾਂ ਉਹ ਵੀ ਜ਼ਿਆਦਾ ਟੇਸਟੀ ਲੱਗਦਾ ਹੈਗਾ। ਤੇ ਇੱਕ 10 ਰੁਪਏ ਵਾਲੀ ਜਲਜੀਰਾ ਵਾਲੀ ਬੋਟਲ ਵੀ ਆਉਂਦੀ, ਮੈਨੂੰ ਉਹ ਵੀ ਵਧੀਆ ਲੱਗਦਾ। ਪਾਪਾ ਤੇ ਸਿੱਧੂ ਗਏ ਹੋਏ ਸੀਗੇ ਚੱਕੀ ਤੇ ਆਟਾ ਧਰਨ ਵਾਸਤੇ। ਤੇ ਆਉਂਦੇ ਵਕਤ ਦੇਖੋ ਸਿੱਧੂ ਕਹਿੰਦਾ ਸਾਈਕਲ ਜਿਹੜੀ ਹੈਗੀ ਆ ਮੈਂ ਹੀ ਚਲਾਉਣੀ ਹੈ, ਵੈਸੇ ਮੇਰੀ ਸਾਈਕਲ ਹੈਗੀ ਤੇ ਹੁਣ ਤਾਂ ਮੈਂ ਚਲਾਉਂਦੀ ਹੀ ਨਹੀਂ, ਘੱਟ ਹੀ ਚਲਾਉਂਦੀ ਹੈਗੀ। ਤੇ ਆਹ ਦੇਖੋ, ਇੱਥੇ ਸਿੱਧੂ ਇੱਥੇ ਚਲਾ ਰਿਹਾ ਸੀਗਾ, ਪਾਪਾ ਹੱਥ ਛੱਡ ਰਹੇ ਸੀ। ਮੰਮਾ ਦੇਖੀ, ਮੰਮਾ ਕਹੀ ਜਾਂਦੀ ਸੀ ਉਹ ਦੇਖ ਅਨਮੋਲ ਕਿਵੇਂ ਚਲਾ ਰਿਹਾ, ਕਿਵੇਂ ਚਲਾ ਰਿਹਾ। ਮੰਮਾ ਕਹਿੰਦੇ ਮੈਂ ਤਾਂ ਦੇਖਦੀ ਨਹੀਂ, ਮੈਨੂੰ ਡਰ ਲੱਗਦਾ ਵੀ ਹੋਰ ਕਿਤੇ ਡਿੱਗ ਜੇ, ਸੱਟ ਸੁੱਟ ਨਾ ਲੱਗ ਜੇ। ਉਹ ਦੇਖੋ ਮੰਮਾ ਕਿਵੇਂ ਖੜੇ ਹੋ ਕੇ ਕਹਿੰਦੇ ਮੈਂ ਦੇਖਦੀ ਹੀ ਨਹੀਂ। ਤੇ ਸਿੱਧੂ ਆਏਂ ਜਾਂ ਛੱਡ ਦਿੰਦੇ ਪਾਪਾ ਇਹਨੂੰ, ਚਲਾ ਰਿਹਾ ਸੀ ਸਾਈਕਲ। ਦੇਖਿਓ ਕਹਿੰਦਾ ਤੁਸੀਂ ਛੱਡ ਦਿਓ, ਛੱਡ ਦਿਓ, ਮੈਂ ਸਟੰਟ ਮਾਰ ਕੇ ਦਿਖਾਊਂਗਾ, ਕਹਿੰਦਾ ਸਟੰਟ ਮਾਰ ਕੇ। ਪਾਪਾ ਕਹਿੰਦੇ ਤੇਰੇ ਤੋਂ ਸਿੱਧੀ ਤਾਂ ਚੱਲ ਨਹੀਂ ਰਹੀ, ਸਟੰਟ ਮਾਰੇਗਾ ਤੂੰ ਹਲੇ। ਉਹ ਦੇਖਿਓ, ਦੇਖਿਓ ਕਿਵੇਂ ਲੰਗੜਾਉਂਦਾ, ਲੰਗੜਾਉਂਦਾ ਨਹੀਂ ਲੜਖੜਾਉਂਦਾ ਹੋਇਆ ਆ ਰਿਹਾ। ਦੇਖਿਓ ਹੈਂਡਲ ਹੀ ਛੱਡ ਦੇ ਰਿਹਾ ਸੀ, ਸਾਹਮਣੇ ਹੀ ਦੇਖ ਰਿਹਾ ਸੀ ਬਸ। ਹੁਣ ਦੇਖਿਓ ਇੱਥੇ ਉਤਰੂਗਾ ਕਿੰਨੇ ਸਟਾਈਲ ਨਾਲ, ਵਾਹ। ਫਿਰ ਸਾਈਕਲ ਜਿਹੜੀ ਹੈਗੀ ਉਹ ਅੰਦਰ ਹੀ ਕਰਤੀ ਸੀ ਤੇ ਸਿੱਧੂ ਤਾਂ ਸਟੰਟ ਜਿਹਾ ਮਾਰ ਕੇ ਅੰਦਰ ਚਲੇ ਗਿਆ। ਤੇ ਇੱਥੇ ਮੰਮਾ ਬਸ ਚਾਵਲ ਜਿਹੜੇ ਹੈਗੇ ਆ ਬਣ ਚੁੱਕੇ ਸੀਗੇ। ਦੇਖੋ, ਆ ਦੇਖੋ ਪੀਲੇ ਪੀਲੇ ਚਾਵਲ ਤੇ ਬਣ ਚੁੱਕੇ ਸੀ। ਤੇ ਮੈਂ ਵੀ ਤਿਆਰ ਹੋ ਗਈ ਸੀ ਨਹਾ ਨੂਹ ਕੇ। ਤੇ ਆ ਦੇਖੋ ਇੱਥੇ ਬਣ ਚੁੱਕੇ ਸੀ ਚਾਵਲ, ਕਿਉਂਕਿ ਮੈਂ ਲੇਟ ਉੱਠੀ ਸੀ ਨਾ, ਇਸ ਕਰਕੇ ਮੈਂ ਲੇਟ ਹੀ ਨਹਾਈ ਆਂਗੀ। ਤੇ ਹੁਣ ਮੈਂ ਖਾਊਂਗੀ ਆਪਣੇ ਗਰਮਾ ਗਰਮ ਚਾਵਲ ਦਹੀਂ ਦੇ ਨਾਲ। ਤੇ ਦਾਦੀ ਸਾਡੇ ਵਾਸਤੇ ਬਣਾ ਰਹੇ ਸੀਗੇ ਪਿੰਨੀਆਂ, ਬਣਾਉਣੀਆਂ ਤਾਂ ਪਿੰਨੀਆਂ ਸੀ ਪਰ ਬਣ ਗਈ ਬਰਫੀ। ਜੇ ਤੁਸੀਂ ਇਹਦੀ ਫੁੱਲ ਰੈਸਿਪੀ ਵੀਡੀਓ ਦੇਖਣੀ ਹੈ ਤਾਂ ਉਹ ਮੈਂ ਸ਼ਾਰਟ ਦੇ ਵਿੱਚ ਪਾਈ ਹੋਈ ਹੈ, ਤੁਸੀਂ ਸ਼ਾਰਟਸ 'ਚ ਜਾ ਕੇ ਦੇਖ ਸਕਦੇ ਹੋ। ਤੇ ਬਸ ਹੁਣ ਹੋ ਗਿਆ ਸੀ ਰਾਤ ਦੀ ਰੋਟੀ ਦਾ ਟਾਈਮ। ਤੇ ਮੰਮਾ ਕਹਿੰਦੇ ਸੀ ਮੇਰੇ ਨਾਲ ਰੋਟੀਆਂ ਰੜਾ ਦੇ। ਤੇ ਮੈਂ ਹੈ ਨਾ ਪਹਿਲਾਂ ਤਾਂ ਫੋਨ ਦੇਖ ਰਹੀ ਸੀ, ਫਿਰ ਮੈਂ ਉੱਠ ਕੇ ਆ ਗਈ ਸੀ। ਮੈਂ ਕਿਹਾ ਚਲੋ ਮੰਮਾ ਮੈਂ ਤੁਹਾਡੇ ਨਾਲ ਰੋਟੀਆਂ ਰੜਾ ਦਿੰਦੀ ਹਾਂ। ਤੇ ਮੰਮਾ ਕਹਿੰਦੇ ਹੁਣ ਕੀ ਲੋੜ ਹੈ ਆਉਣ ਦੀ।
ਤੇ ਮਤਲਬ ਐਂ ਹੁੰਦਾ ਨਾ ਆਪਣੀ, ਮਤਲਬ ਮੈਨੇ ਇੱਕ ਸ਼ਾਰਟ ਦੇਖਿਆ ਸੀ ਪੰਜਾਬੀ ਮਦਰਸ ਵਾਲਾ ਕਰਕੇ, ਉਹ ਨਾ ਮੰਮੀ ਆਪਣੀ ਕੁੜੀ ਨੂੰ ਕਹਿੰਦੀ ਆ ਵੀ ਹੈ ਨਾ ਵੀ ਜਾ ਕੇ ਭਾਂਡੇ ਧੋ ਦੇ, ਵੀ ਮੈਂ 2 ਮਿੰਟ ਹੀ ਬੈੱਡ 'ਤੇ ਬੈਠੀ ਹਾਂ। ਤੇ ਕੁੜੀ ਕਹਿੰਦੀ ਬਸ ਜਾਂਦੀ ਹਾਂ ਮੰਮੀ। ਉਹ 2 ਮਿੰਟ ਕਿਤੇ ਐਂ ਬੈਠੀ, ਉਹ ਚੱਪਲਾਂ ਹੀ ਪਾ ਕੇ ਜਾ ਹੀ ਰਹੀ ਸੀ, ਉਹਦੇ ਮੰਮਾ ਫਟਾਫਟ ਭਾਂਡੇ ਧੋਣ ਲੱਗ ਜਾਂਦੇ, ਕਹਿੰਦੇ ਹੁਣ ਤੂੰ ਕਿਉਂ ਆਈ ਹੈ, ਮੈਂ ਤਾਂ ਭਾਂਡੇ ਸਾਰੇ ਧੋ ਚੁੱਕੀ। ਐਂ ਹੁੰਦਾ ਜੇ ਆਪਾਂ ਮਾੜਾ ਇੱਕ ਵਾਰੀ ਕਹਿ ਦਈਏ ਨਾ ਬਸ ਆਉਂਦੀ ਹਾਂ, ਉਹਦੀ ਉਹ ਮੰਮੀਆਂ ਪੂਰਾ ਕੰਮ ਕਰਕੇ ਕਹਿ ਦਿੰਦੀ ਆ ਬਸ ਹੁਣ ਕੀ ਆਉਣ ਦੀ ਲੋੜ ਸੀ, ਆਪਣੀਆਂ ਪੰਜਾਬੀ ਮੰਮੀਆਂ। ਤੇ ਦਾਦੂ ਜੀ ਵੀ ਆ ਗਏ ਸੀਗੇ, ਉਹ ਸੀਗੇ ਗਏ ਹੋਏ ਵਾਸ਼ਰੂਮ ਦੇ ਵਿੱਚ। ਤੇ ਉਹਨੇ ਅਸੀਂ ਕਹਿ ਤਾ ਦਾਦੀ ਨੂੰ ਵੀ ਤੁਸੀਂ ਰੋਟੀ ਖਾ ਲਓ, ਤੇ ਮੰਮਾ ਨੇ ਦਾਦੀ ਨੂੰ ਰੋਟੀ ਜਿਹੜੀ ਹੈਗੀ ਆ ਪਾਤੀ ਸੀ। ਤੇ ਮੈਂ ਰੋਟੀ ਫੜਾ ਕੇ ਆ ਰਹੀ ਸੀ ਤੇ ਦਾਦੀ ਮੈਨੂੰ ਕਹਿੰਦੇ ਗੱਲ ਹੈ ਨਾ ਕਿ ਅਦਰਕ ਦਾ ਅਚਾਰ ਲੈਣਾ। ਮੈਂ ਕਿਹਾ ਅਦਰਕ ਦਾ ਅਚਾਰ, ਮੈਨੇ ਮੂੰਹ ਜਿਹਾ ਬਣਾ ਤਾ ਵੀ ਅਦਰਕ ਦਾ ਅਚਾਰ ਕੌਣ ਖਾਂਦਾ, ਮੈਨੂੰ ਤਾਂ ਜਮਾਂ ਨਹੀਂ ਵਧੀਆ ਲੱਗਦਾ। ਮੈਨੂੰ ਮਿਰਚ ਦਾ, ਅੰਬ ਦਾ ਵਧੀਆ ਲੱਗਦਾ, ਨਿੰਬੂ ਦਾ ਵੀ ਮੈਂ ਖਾ ਲੈਂਦੀ ਹਾਂ ਪਰ ਮੈਨੂੰ ਘੱਟ ਹੀ ਵਧੀਆ ਲੱਗਦਾ। ਕੌਣ ਕੌਣ ਆਪਣੀ ਮੰਮੀ ਨਾਲ ਰਸੋਈ 'ਚ ਆਈਂ ਰੋਟੀਆਂ ਰੜਾਉਂਦਾ, ਕੰਮ ਕਰਾਉਂਦਾ, ਉਹ ਕਮੈਂਟ ਵਿੱਚ ਜ਼ਰੂਰ ਦੱਸਿਓ। ਜੇ ਤੁਸੀਂ ਨਹੀਂ ਕਮੈਂਟ ਕੀਤਾ ਤਾਂ ਮੈਂ ਇਹ ਸਮਝੂੰਗੀ ਤੁਸੀਂ ਮੰਮਾ ਹੋਰਾਂ ਨਾਲ ਕੰਮ ਨਹੀਂ ਕਰਾਉਂਦੇ। <laughs> ਤੇ ਬਸ ਰੋਟੀਆਂ ਜਿਹੜੀਆਂ ਹੈਗੀਆਂ ਬਣ ਗਈਆਂ ਸੀ ਤੇ ਅੱਜ ਬਣੀ ਹੋਈ ਸੀਗੀ ਦਾਲ, ਤੇ ਮੈਂ ਤਾਂ ਦਾਲ ਨਾਲ ਖਾਧੀ ਨਹੀਂ, ਮੈਂ ਪਰੌਂਠੀ ਦੇ ਨਾਲ ਅਚਾਰ ਖਾਧਾ ਸੀ। ਤੇ ਇੱਥੇ ਦੇਖੋ ਸਿੱਧੂ ਨੂੰ ਨਾ ਕਰੈਕਸ 'ਚੋਂ ਪਤਾ ਨਹੀਂ ਕੀ ਪਾਈਪਸ ਜਿਹੀਆਂ ਨਿਕਲੀਆਂ ਸੀ, ਮੈਂ ਉਹੀ ਦੇਖ ਰਹੀ ਸੀਗੀ। ਤੇ ਬਸ ਮੰਮਾ ਇੱਥੇ ਲਿਆਏ ਸੀ ਸਾਡੇ ਵਾਸਤੇ ਦੁੱਧ। ਤੇ ਸਿੱਧੂ ਕਹਿੰਦਾ ਸੀ ਹੈ ਨਾ ਮੇਰੇ ਨਾਲ ਦੀਦੀ ਰੋਬਲੌਕਸ ਗੇਮ ਖੇਲ ਆਪਾਂ ਦੋਨੇ, ਤੂੰ ਆਪਣੇ ਫੋਨ 'ਚ ਖੇਲ, ਮੈਂ ਦਾਦੂ ਵਾਲੇ ਫੋਨ 'ਚ, ਆਪਾਂ ਕਨੈਕਟ ਹੋ ਕੇ ਖੇਡਦੇ ਹੈਗੇ। ਮੈਂ ਕਿਹਾ ਠੀਕ ਹੈ ਖੇਲ ਲੈਂਦੇ ਹਾਂ, ਕਿਉਂਕਿ ਮੈਨੂੰ ਵੀ ਗੇਮ ਵਧੀਆ ਲੱਗਦੀ ਹੈਗੀ। ਤੇ ਦੇਖੋ ਅਸੀਂ ਸਾਰੇ ਕਿਵੇਂ ਫੋਨ 'ਚ ਲੱਗੇ ਹੋਏ ਹਾਂ। ਸਿੱਧੂ ਕਹਿੰਦਾ ਦੀਦੀ ਬਸ ਹੁਣ ਆਹ ਫੋਨ ਜਿਹੜਾ ਹੈਗਾ ਬੰਦ ਹੋ ਗਿਆ, ਤੂੰ ਬਾਹਰ ਜਾ ਕੇ ਚਾਰਜ ਲਗਾ ਆ। ਤੇ ਆਹ ਦੇਖੋ ਇੱਥੇ ਮੈਂ ਆਪਣਾ ਫੋਨ ਦੇਖ ਰਹੀ, ਸਿੱਧੂ ਆਪਣਾ, ਇੱਥੇ ਮੰਮਾ ਤੇ ਸਿੱਧੂ ਨਾ ਉਹ ਦੇਖ ਰਹੇ ਸੀ ਗਲਾਸ ਵਾਲੀ ਗੇਮ। ਆ ਦੇਖੋ ਗਲਾਸ 'ਚ ਪਾਣੀ ਜਿਹਾ ਭਰਨਾ ਹੁੰਦਾ, ਆਹ ਵਾਲੀ ਗੇਮ ਮੰਮਾ ਤੇ ਸਿੱਧੂ ਖੇਡਦੇ, ਉਹ ਦੇਖੋ ਪਾਣੀ ਸਾਰਾ ਬਾਹਰ ਹੀ ਨਿਕਲ ਗਿਆ, ਮੰਮਾ ਹੱਸਣ ਲੱਗ ਗਏ। ਤੇ ਇਹਦੇ 'ਚ ਦਿਮਾਗ ਲਾਉਣਾ ਪੈਂਦਾ ਆਹ ਵਾਲੀ ਗੇਮ 'ਚ। ਤੇ ਸਿੱਧੂ ਇੱਥੇ ਆਪਣੀ ਖੇਲ ਰਿਹਾ ਸੀ ਰੋਬਲੌਕਸ। ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.